ਸਾਨੂੰ ਸਮੱਸਿਆਵਾਂ ਹੀ ਸਮੱਸਿਆਵਾਂ ਜੀ, ਦਿੱਕਤਾਂ ਹੀ ਦਿੱਕਤਾਂ।
ਨਹੀਂ, ਕੀ ਕਹਿ ਰਹੇ ਸੀਚੇਵਾਲ ਸਾਹਿਬ ਆਏ ਆ ਅੱਜ?
ਸੀਚੇ ਸਾਹਿਬ ਨੂੰ ਮੌਕਾ ਬੇਨਤੀ ਕੀਤੀ, ਉਹਨਾਂ ਨੂੰ ਮੌਕਾ ਦਿਖਾ ਰਹੇ ਆ ਜੀ, ਜਿਹੜੇ ਸਾਡੇ ਪਾਣੀ ਖੜੇ ਨੇ, ਪਾਣੀ ਪਲਾਂਟਾਂ 'ਚ ਨਹੀਂ ਜਾ ਰਹੇ, ਜਿਹੜੇ ਸੀਵਰੇਜ ਬੋਰਡ ਦੀ ਨਲਾਇਕੀ ਕਰਕੇ ਗਲੀਆਂ ਨਾਲੀਆਂ ਉਲਟੀਆਂ ਬਣੀਆਂ, ਸਾਡੇ ਪਾਣੀ ਉਹਦੇ ਪਲਾਂਟ ਤੱਕ ਨਹੀਂ ਜਾ ਰਹੇ, ਉਹਦਾ ਹੱਲ ਕਰਨ ਲਈ ਉਹਨਾਂ ਨੂੰ ਬੇਨਤੀ ਕੀਤੀ ਹੈ, ਜੋ ਮੌਕਾ ਦੇਖਣ ਆਏ ਨੇ।
ਨਹੀਂ,
ਮੇਅਰ ਮੈਡਮ ਨਾਲ ਨੇ, ਕਮਿਸ਼ਨਰ ਕਾਰਪੋਰੇਸ਼ਨ ਨਾਲ ਨੇ ਜੀ।
ਇਹ ਪਾਣੀ ਅਗਰ ਤੁਸੀਂ ਕਹਿ ਰਹੇ ਸੀਵਰੇਜ ਜਾਲੀਆਂ ਸਹੀ ਕਰਦੇ, ਪਾਣੀ ਤਾਂ ਫੇਰ ਵੀ ਤਾਂ ਘੁੰਮ ਕੇ ਤਾਂ ਨਾਲੇ 'ਚ ਹੀ ਜਾਊਗਾ।
ਨਹੀਂ, ਨਾਲੇ 'ਚ ਨਹੀਂ ਜਾਏਗਾ ਜੀ, ਸੀਵਰੇਜ ਬੋਰਡ ਸਾਫ਼ ਕਰਕੇ ਭੇਜੇਗਾ ਜੀ, ਟ੍ਰੀਟਮੈਂਟ ਪਲਾਂਟਾਂ 'ਤੇ ਜਾਊਗਾ ਪਾਣੀ।
ਟ੍ਰੀਟਮੈਂਟ ਪਲਾਂਟ ਇੱਥੇ ਲੱਗਿਆ ਜੀ ਨੇੜੇ?
ਹਾਂਜੀ, ਲੱਗੇ ਆ ਜੀ।
ਕਿੰਨੇ ਲੱਗੇ ਆ?
ਦੋ ਪਲਾਂਟ ਲੱਗੇ ਹੋਏ ਨੇ ਜੀ, ਏ ਬਲਾਕ ਹੈ, ਸੀ ਬਲਾਕ ਹੈ।
ਤੇ ਚੱਲ ਰਹੇ ਆ ਜੀ ਉਹ?
ਚੱਲ ਰਿਹਾ ਜੀ, ਲੇਕਿਨ ਇਹਨਾਂ ਦੀ ਜਿਹੜੀ ਪਾਣੀ ਜਾਣ ਦੀ ਢਾਲਾਂ ਹੀ ਠੀਕ ਨਹੀਂ ਹੈ, ਨਾਲੀਆਂ ਪੂਰੀਆਂ ਨਹੀਂ ਬਣੀਆਂ ਹੋਈਆਂ।
ਮਤਲਬ ਕਿ ਹੁਣ ਕੀ ਤੁਹਾਨੂੰ ਕਹਿ ਰਹੇ ਆ ਸੀਚੇਵਾਲ ਸਾਹਿਬ?
ਦੇਖੋ ਜੀ, ਗੱਲ ਅਜੇ ਕਰਦੇ ਪਏ ਨੇ, ਮੌਕਾ ਦੇਖਦੇ ਪਏ ਨੇ, ਹੱਲ ਕੋਈ ਨਾ ਕੋਈ ਕਰਨਗੇ ਜੀ, ਦੱਸਣਗੇ।
ਕਿੰਨੀਆਂ ਡੈਰੀਆਂ ਹੈਗੀਆਂ ਤਾਜਪੁਰ ਰੋਡ ਤੇ ਇੱਥੇ?
160 ਡੇਅਰੀ ਹੈਗੀ ਜੀ।
ਦਿੱਕਤਾਂ ਸਾਰੀਆਂ ਹੀ ਨੇ, ਜਿਹੜੇ ਪਾਣੀ ਪੂਣੀ ਸਾਰਾ ਡੈਰੀ ਦੇ ਅੰਦਰ ਭਰਿਆ ਹੋਇਆ ਹੈ। ਢਲਾਣ ਇਹਨਾਂ ਦੀ ਚਾਹੀਦੀ, ਪਰਲੇ ਪਾਸੇ ਟੀਮ ਨਾਲ ਪਰੇ ਹੈ ਸੀ ਸਾਡੇ ਸਾਹਮਣੇ, ਪਾਣੀ ਇੱਧਰ ਢਲਾਣ ਇੱਧਰ ਆ ਰਹੀ ਹੈ।
ਹਾਂਜੀ ਹਾਂਜੀ। ਹੁਣ ਮਤਲਬ ਕਿ ਨਵੇਂ ਨਾਲੀਆਂ ਬਣਵਾਉਣਾ ਚਾਹੁੰਦੇ ਹੋ?
ਉਹ ਚਾਹੀਦਾ ਹੀ ਇਹਨਾਂ ਨੂੰ ਪਾਣੀ ਦਾ ਨਿਕਾਸ ਕਰਨੀ, ਅਸੀਂ ਹੱਲ ਜਾਣੇ ਸਾਡਾ ਕਿਸੇ ਦੇ ਪਾਣੀ ਨਿਕਲੇ।
ਇਹ ਤਾਂ ਹੱਲ ਚਾਹੁੰਦੇ ਆ ਜੀ, ਅਸੀਂ ਤਾਂ ਹੱਲ ਚਾਹੁੰਦੇ ਹਾਂ।
ਅਗਰ ਨਹੀਂ ਹੱਲ ਹੁੰਦਾ ਤਾਂ ਕੀ ਹੋਏਗਾ ਅਗਲਾ ਕਦਮ?
ਅਗਲਾ ਨੂੰ ਪਸ਼ੂ ਬਿਮਾਰ ਹੋਣਗੇ ਜੀ, ਬਿਮਾਰੀ ਫੈਲੇਗੀ ਜੀ, ਲੋਕਾਂ ਨੂੰ ਬਿਮਾਰੀ ਵਾਲਾ ਦੁੱਧ ਮਿਲੇਗਾ ਜੀ, ਫਿਰ ਹੋਰ ਕੀ ਕਰ ਸਕਦੇ?
ਪਸ਼ੂ ਬਿਮਾਰ ਹੋਣਗੇ, ਬਿਮਾਰੀ ਵੀ ਫੈਲੇਗੀ।
ਧਰਨੇ ਦੇਵਾਂਗੇ ਜੀ, ਹੋਰ ਕੀ ਕਰ ਸਕਦੇ ਫਿਰ ਅਸੀਂ।
ਸਰ, ਇਹ ਕਹਿ ਰਹੇ ਆ ਕਿ ਸਾਨੂੰ ਬੜੀ ਦਿੱਕਤ ਹੈਗੀ ਆ ਡੈਰੀ ਵਾਲਿਆਂ ਨੂੰ।
ਸਾਰਿਆਂ ਨੂੰ ਦਿੱਕਤ ਇਹਨਾਂ ਦੀ ਆਪਣੀ ਹੈ, ਦੁੱਧ ਵੀ ਇਹਨਾਂ ਦਾ, ਡੇਅਰੀ ਵੀ ਇਹਨਾਂ ਦੀ, ਗੋਹਾ ਵੀ ਇਹਨਾਂ ਦਾ, ਪਾਣੀ ਵੀ ਇਹਨਾਂ ਦਾ।
ਜੀ। ਠੀਕ ਹੈ ਜੀ।
ਦਿੱਕਤ ਤਾਂ ਉਹਨਾਂ ਨੂੰ ਹੈ ਜਿਹੜਾ ਨੂੰ ਪੀਣਾ ਪੈਂਦਾ।
ਇਹ ਕਹਿ ਰਹੇ ਆ ਕਿ ਸਾਡੀਆਂ ਨਾਲੀਆਂ ਨਹੀਂ ਸਹੀ ਪਈਆਂ ਹੋਈਆਂ, ਢਲਾਨ ਗਲਤ ਹੈ।
ਪੀਣਾ ਨਹੀਂ, ਉਹ ਤਾਂ ਸਾਰੇ ਸੱਦੇ ਹੋਏ ਆ। ਖਹਿਰਾ ਸਾਹਿਬ ਤੀਸਰੀ ਵਾਰੀ ਆ ਗਏ ਆ, ਫਿਰ ਇਹ ਆਪਣੇ ਖਿਲਾੜੀ ਵਾਲੇ ਆ ਗਏ ਆ।
ਹੂੰ
ਕੱਲ ਨੂੰ ਇਹਨਾਂ ਨੂੰ ਕਿਹਾ ਕਿ ਦੋਵਾਂ ਦਾ ਤਾਂ ਹੋ ਗਿਆ ਉਧਰ, ਇਹ ਤੀਸਰੇ ਦਾ ਕੱਲ ਨੂੰ ਇਹ 20-25 ਬੰਦੇ ਲਾ ਕੇ ਇਹਨੂੰ ਖਾਲੀ ਕਰਨਗੇ।
ਹਾਂਜੀ
ਜੇ ਇਹਨਾਂ ਦੀ ਢਲਾਨ ਸਹੀ ਹੋਈ ਤਾਂ ਪਾਣੀ ਨੇ ਉਧਰ ਨੂੰ ਦੌੜ ਜਾਣਾ, ਤੇ ਜੇ ਨਹੀਂ
ਹਾਂਜੀ। ਕਈਆਂ ਨੇ ਨਾ ਪਾਈਪ ਸਿੱਧੇ ਨਾਲੇ 'ਚ ਪਾਏ ਹੋਏ ਆ।
ਉਹ ਉਸੇ ਵਾਸਤੇ ਹੀ ਹੈ ਕਿ ਉਹ ਪਾਣੀ ਉਧਰ ਨਾ ਜਾਵੇ, ਪਾਣੀ ਟਰੀਟਮੈਂਟ ਪਲਾਂਟ 'ਚ ਜਾਵੇ।
ਅੱਛਾ
ਇਸੇ ਕਰਕੇ ਕਿ ਇਹਨਾਂ ਦੀ ਜਿਹੜੀ ਪ੍ਰੋਬਲਮ ਆ ਹੱਲ ਹੋ ਜਾਏ, ਫਿਰ ਉਹ ਹਟਾ ਲਾਂਗੇ, ਫਿਰ ਉਹ ਹਟਾਵਾਂਗੇ।
ਅੱਛਾ ਜੀ। ਮਤਲਬ ਕਿ ਜਲਦ ਤੁਹਾਨੂੰ ਮਤਲਬ ਪੂਰਾ ਵਿਸ਼ਵਾਸ ਹੈ ਕਿ ਇਹ ਸਹੀ ਹੋ ਜਾਏਗਾ ਟ੍ਰੀਟ।
ਨਹੀਂ, ਇਹ ਆ ਨਾ ਸਾਡਾ ਮਕਸਦ ਹੀ ਇੱਥੇ ਆ, ਦਿਨ ਰਾਤ ਤੁਰੇ ਫਿਰਦੇ ਆ ਕਿ ਮਸਲਾ ਹੱਲ ਹੋਵੇ, ਨਾ ਕਿ ਉਲਝਾਇਆ ਜਾਵੇ।
ਇੱਕ ਪਾਸੇ ਤੁਸੀਂ ਪਾਣੀ ਦੀ ਸਫਾਈ ਲਈ ਲੱਗੇ ਹੋਏ, ਦੂਜੇ ਪਾਸੇ ਇਦਾਂ ਦੀ ਗੰਦਗੀ ਹੋ ਰਹੀ।
ਨਹੀਂ, ਉਹੀ ਆ ਨਾ ਕਿ ਇਹਨਾਂ ਜਿੰਨਾ ਚਿਰ ਮਸਲਾ ਹੱਲ ਨਹੀਂ, ਇੱਥੇ ਟਰੀਟਮੈਂਟ ਪਲਾਂਟ ਲੱਗਾ 2.25 MLD ਦਾ, ਪਰ ਉਹ ਉੱਥੇ ਪਾਣੀ ਜਾ ਨਹੀਂ ਰਿਹਾ।
ਹਾਂਜੀ।
ਇਹਨਾਂ ਦੀ ਟਾਲ ਟੂਲ ਦੇ ਕਈ ਰੌਲੇ ਸੀਗੇ। ਅੱਜ ਲਗਾਤਾਰ ਮੇਅਰ ਸਾਹਿਬ ਆਏ ਹੋਏ, ਲਗਾਤਾਰ ਆਪ ਦੂਸਰੀ ਤੀਸਰੀ ਵਾਰੀ, ਫਿਰ ਖਹਿਰਾ ਸਾਹਿਬ ਆਏ ਹੋਏ ਆ। ਸੋ ਇਹਨਾਂ ਦਾ ਜਿਹੜਾ ਹੈਗਾ, ਇਹਨਾਂ ਦੇ ਨਾਲ ਖਿਲਾੜੀ ਵਾਲਿਆਂ ਨੇ ਹੋ ਗਿਆ। ਕੱਲ ਨੂੰ ਇੱਥੇ ਸ਼ੁਰੂ ਕਰਨਗੇ, ਇਹ ਸੀ ਬਲੋਕ ਨੂੰ ਬਿਲਕੁਲ ਸਾਫ਼ ਕਰਨਗੇ, ਇਹ ਗੋਹਾ ਚੱਕਣ ਦਾ ਵੀ ਤੇ ਦੂਸਰਾ ਵੀ, ਉਦੋਂ ਮਗਰੋਂ ਦੇਖਦੇ ਕੰਮ।
ਠੀਕ।
ਡੈਰੀ ਕੰਪਲੈਕਸ ਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਵੀ ਬਹੁਤ ਲੰਮੇ ਸਮੇਂ ਤੋਂ ਪੁਰਾਣੀਆਂ ਸਰਕਾਰਾਂ ਦੀ ਨਲਾਇਕੀ ਰਹੀ ਹੈ ਵੀ ਜਿਹੜਾ ਇਹ ਬੁੱਢੇ ਦਰਿਆ ਨੂੰ ਬੁੱਢਾ ਨਾਲਾ ਬਣਾਤਾ। ਸੋ ਸਾਡੇ ਬਹੁਤ ਸਤਿਕਾਰਯੋਗ ਬਾਬਾ ਜੀ ਸੰਤ ਬਲਬੀਰ ਸਿੰਘ ਸੀਚੇਵਾਲ ਜੀ ਆਪ ਲੁਧਿਆਣੇ ਦੇ ਵਿੱਚ ਪੂਰਾ ਬੈਠ ਕੇ, ਤੇ ਤੁਸੀਂ ਦੇਖਿਆ ਵੀ ਇਹਨਾਂ ਨੇ ਘਾਟ ਵੀ ਬਣਾਏ ਨੇ ਤੇ ਪਿੱਛੋਂ ਪਾਣੀ ਜਿਹੜਾ ਭੁਖੜੀ ਪਿੰਡ ਤੋਂ ਆ ਸਾਫ਼ ਆਉਣਾ ਵੀ ਸ਼ੁਰੂ ਹੋ ਗਿਆ। ਸੋ ਇਕੱਠਾ ਇੱਕ ਕਾਰਪੋਰੇਸ਼ਨ ਵੱਲੋਂ, ਮੁਲਾਜ਼ਮਾਂ ਵੱਲੋਂ, ਸਾਰਿਆਂ ਵੱਲੋਂ ਰਲ ਕੇ ਯਤਨ ਕੀਤਾ ਜਾ ਰਿਹਾ ਕਿ ਵੀ ਇਸ ਨਾਲੇ ਨੂੰ ਸਾਫ਼ ਕੀਤਾ ਜਾਵੇ, ਜਿਹਦੇ 'ਚ ਸਭ ਤੋਂ ਵੱਡੀ ਦਿੱਕਤ ਹੈ ਇਸ ਗੋਹੇ ਦੀ।
ਸੋ ਡੈਰੀ ਕੰਪਲੈਕਸ ਵਾਲਿਆਂ ਨਾਲ ਵੀ ਗੱਲਬਾਤ ਕੀਤੀ ਹੈ, ਇਹਨਾਂ ਵੱਲੋਂ ਵੀ ਸਹਿਯੋਗ ਚਾਹੀਦਾ ਤੇ ਕਾਰਪੋਰੇਸ਼ਨ ਵੱਲੋਂ ਜਾਂ ਮੁਲਾਜ਼ਮਾਂ ਵੱਲੋਂ ਜੋ ਵੀ ਇਹਨਾਂ ਨੂੰ ਸਹਿਯੋਗ ਚਾਹੀਦਾ, ਉਹਦੇ ਲਈ ਬੈਠੇ ਆ, ਤਾਂ ਕਿ ਇਹ ਜਿਹੜਾ ਗੋਹੇ ਵਾਲਾ ਪਾਣੀ ਹੈ, ਇਹ ਉਹਦੇ ਵਿੱਚ ਨਾ ਜਾਵੇ। ਆਪਾਂ ਜੋ ਇੱਕ ਮਿਸ਼ਨ ਲੈ ਕੇ ਬਾਬਾ ਜੀ ਇੱਥੇ ਲੁਧਿਆਣੇ ਦੇ ਵਿੱਚ ਆਪ ਇੱਥੇ ਵਿਰਾਜਮਾਨ ਹੋਏ ਨੇ ਵੀ ਇਸ ਬੁੱਢੇ ਦਰਿਆ ਨੂੰ ਮੁੜ ਬੁੱਢਾ ਦਰਿਆ ਬਣਾਉਣਾ ਆ, ਉਹਨੂੰ ਪਹਿਲ ਦੇ ਆਧਾਰ ਦੇ ਉੱਤੇ ਧਿਆਨ 'ਚ ਰੱਖਦੇ ਹੋਏ ਇਹ ਜਿਹੜਾ ਪਾਣੀ ਹੈ ਟਰੀਟਮੈਂਟ ਪਲਾਂਟ 'ਚ ਜਾਵੇ, ਉੱਥੋਂ ਟਰੀਟ ਹੋ ਕੇ ਤੇ ਫਿਰ ਅੱਗੇ ਕਿਸੇ ਹੋਰ ਵਰਤੋਂ ਦੇ ਵਿੱਚ ਲਿਆਂਦਾ ਜਾਵੇ।
ਜਿਹੜੀ ਢਲਾਨ ਨਹੀਂ ਹੈਗੀ, ਉਹਦਾ ਕੀ ਹੱਲ ਕਰੋਗੇ? ਕਹਿ ਰਹੇ ਜੀ।
ਦੇਖੋ, ਇਹ ਚੱਲ ਰਿਹਾ ਆ, ਇਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੇ, ਮਾਪਦੰਡ ਹੁੰਦੇ ਨੇ, ਪਰ ਪਹਿਲ ਦੇ ਆਧਾਰ ਦੇ ਉੱਤੇ ਜੇ ਬਿਨਾਂ ਅਸੀਂ ਸਫਾਈ ਕੀਤੇ ਜਾਂ ਬਿਨਾਂ ਅਸੀਂ ਨਾਲੀਆਂ ਨੂੰ ਖਾਲੀ ਕੀਤੇ ਜੇ ਕਹੀਏ ਵੀ ਪਾਣੀ ਦੂਜੇ ਪਾਸੇ ਆਉਂਦਾ, ਤਾਂ ਉਹ ਕਿਤੇ ਨਾ ਕਿਤੇ ਕਰਕੇ ਗਲਤ ਹੋਊਗਾ। ਇੱਕ ਵਾਰੀ ਇੱਥੋਂ ਲਿਫਟਿੰਗ ਸ਼ੁਰੂ ਹੋ ਜਾਵੇ, ਗੋਹਾ ਨਾਲੀਆਂ ਦੇ ਵਿੱਚ ਨਾ ਜਾਵੇ, ਪੁਰਾਣਾ ਜਿਹੜਾ ਲੈਗੇਸੀ ਹੈਗਾ, ਜਿਹੜਾ ਗੋਹਾ ਜੰਮਿਆ, ਉਹ ਇੱਕ ਵਾਰ ਕੱਢ ਕੇ ਤੇ ਢਲਾਨ ਚੈੱਕ ਹੋ ਜੂਗੀ। ਜੇ ਨਹੀਂ ਹੋਊਗੀ ਢਲਾਨ, ਬਾਕੀ ਏਰੀਆ 'ਚ ਵੀ ਸਹੀ ਹੋ ਰਹੀ ਹੈ, ਇੱਥੇ ਵੀ ਹੋ ਜੂਗੀ।